ਹੋ ਗਿਆ ਸੁਨਹਿਰੀ ਰੰਗ ਨੀ, ਹਵਾ ਦੇ ਹੁਲਾਰੇ ਨਾਲ ਡੋਲ ਬੱਲੀਏ। ਹੋ ਗਿਆ ਸੁਨਹਿਰੀ ਰੰਗ ਨੀ, ਹਵਾ ਦੇ ਹੁਲਾਰੇ ਨਾਲ ਡੋਲ ਬੱਲੀਏ।
Youth Festival ਤੇ ਜਾਈਏ, ਉਹਦੀਆਂ ਟਿਕਟਾਂ ਰੱਖੀਆਂ ਹੁੰਦੀਆਂ, ਪਰ ਆ ਅਸੀਂ ਧੰਨਵਾਦ ਸਭ ਤੋਂ ਪਹਿਲਾਂ।
ਫਤਿਹ। ਸਾਰਿਆਂ ਤੋਂ ਪਹਿਲਾਂ ਸਰਦਾਰ ਕੁਲਵੰਤ ਸਿੰਘ ਜੀ, ਤੁਹਾਡਾ ਧੰਨਵਾਦ। ਤੁਸੀਂ ਹਰ ਟਾਈਮ ਜਦੋਂ ਵੀ ਅਸੀਂ ਆਵਾਜ਼ ਮਾਰਦੇ ਪਹੁੰਚਦੇ ਹਾਂ। ਹਾਂਜੀ, ਕੱਲ ਸਾਡਾ ਮੇਲਾ 26 ਜੁਲਾਈ ਨੂੰ ਜੀ ਦਾ ਜਿਹੜਾ ਯੁਵਕ ਮੇਲਾ ਸੀ, ਬਹੁਤ ਸ਼ਾਨਦਾਰ ਨਿਬੜਿਆ।
ਕਿਹੜਾ ਸਵਾਲੀ ਕਿਰਪਾ ਕਰ ਬਾਬਾ, ਭਰਦੇ ਝੋਲੀ ਖਾਲੀ ਕਿਰਪਾ ਕਰ ਬਾਬਾ।
ਔਰ ਵਾਹਿਗੁਰੂ ਕਰੇ ਫੁਲਕਾਰੀ ਸਦਾ ਫੁੱਲਾਂ ਦੇ ਨਾਲ।
ਉੱਚੀ ਬੋਲਣੀ ਚਾਹੀਦੀ ਹੈ ਕਿ ਤੁਸੀਂ ਸਿਟੀ ਹਾਲ ਚੱਲ ਜਾਓ, ਉਹਨਾਂ ਨੂੰ ਪਤਾ ਹੋਵੇ ਕਿ ਬੰਦਾ ਕਿਹੜਾ।
ਸੰਗੀਤ ਅਕੈਡਮੀ ਦੇ ਵੱਲੋਂ ਅੱਜ ਦੇ ਇਸ ਯੁਵਕ ਮੇਲੇ ਦੇ ਵਿੱਚ
GHG dance and ਸੰਗੀਤ ਅਕੈਡਮੀ, ਜੋ ਤਕਰੀਬਨ ਪਿਛਲੇ 2 ਦਹਾਕਿਆਂ ਤੋਂ ਵੱਧ ਸਮੇਂ ਤੋਂ ਪੰਜਾਬੀ ਸੱਭਿਆਚਾਰ ਨਾਲ ਜੋੜਨ ਲਈ ਬੱਚਿਆਂ ਨੂੰ ਉਪਰਾਲੇ ਕਰਦੀ ਆ ਰਹੀ ਹੈ, ਜਿਸ ਦੌਰਾਨ ਗਿੱਧਾ, ਭੰਗੜਾ, ਇਸ ਤੋਂ ਇਲਾਵਾ ਆਪਣੇ ਹੋਰ ਵਿਰਾਸਤੀ ਰੰਗ, ਧਾਰਮਿਕ ਰੰਗ, ਗੱਲ ਕੀ ਇੱਕ ਪਰਿਵਾਰਕ ਰੰਗ ਵੀ ਦਿੱਤਾ ਜਾਂਦਾ ਕਿ ਬੱਚੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਜੁੜਨਾ ਜਾਂ ਘਰੋਂ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਆ ਕੇ ਬੱਚਿਆਂ ਨੇ ਕੀ ਕਰਨਾ, ਕਿਉਂਕਿ ਅੱਜ ਦੇ ਵਧਦੇ ਸਾਇੰਸ ਯੁੱਗ ਦੇ ਵਿੱਚ ਬੱਚੇ ਜ਼ਿਆਦਾਤਰ ਕੀ ਕਰਦੇ ਆ ਕਿ ਇਲੈਕਟ੍ਰੋਨਿਕ ਮੀਡੀਆ ਦੇ ਨਾਲ ਜੁੜੇ ਹੁੰਦੇ ਆ। ਆਪਣੇ ਇਲੈਕਟ੍ਰੋਨਿਕ ਮੀਡੀਆ ਤੇ ਸੋਸ਼ਲ ਵੈਬਸਾਈਟ ਦੇ ਉੱਤੇ ਜਾ ਕੇ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਐਕਟੀਵਿਟੀਆਂ ਕਰਦੇ ਆ ਕਿ ਉਹ ਮਸ਼ੀਨ ਵਾਂਗ ਹੀ ਬਣ ਕੇ ਰਹਿ ਜਾਂਦੇ ਆ। ਸੋ ਜ਼ਰੂਰੀ ਹੈ ਕਿ ਬੱਚਿਆਂ ਨੂੰ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਕੱਢਿਆ ਜਾਵੇ ਤੇ ਇਸ ਪਰਿਵਾਰਕ ਮਾਹੌਲ ਵਿੱਚ ਲੈ ਕੇ ਜਾਇਆ ਜਾਵੇ, ਜਿੱਥੇ ਉਹ ਜਾ ਕੇ ਹੋਰ ਬੱਚਿਆਂ ਨੂੰ ਮਿਲਣ, ਹੋਰ ਪਰਿਵਾਰਾਂ ਨੂੰ ਮਿਲਣ, ਆਪਣਾ ਜਾਣ ਪਹਿਚਾਣ ਦਾ ਦਾਇਰਾ ਵਧਾਉਣ, ਇਸ ਦੇ ਨਾਲ ਨਾਲ ਆਪਣੇ ਸੱਭਿਆਚਾਰ ਪ੍ਰਤੀ ਜਾਣਕਾਰੀ ਵੀ ਹਾਸਲ ਕਰਨ, ਉਹ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਜੋ ਸਾਨੂੰ ਪਿਛਲੇ ਕਈ ਸਦੀਆਂ ਤੋਂ ਸਾਨੂੰ ਸੱਭਿਆਚਾਰ ਲੈ ਕੇ ਆ ਰਿਹਾ। ਤੇ ਅਸੀਂ ਉਮੀਦ ਵੀ ਕਰਦੇ ਹਾਂ ਇਹੋ ਜਿਹੀਆਂ ਅਕੈਡਮੀ ਦੇ ਉਪਰਾਲੇ ਇਹ ਸੱਭਿਆਚਾਰ ਨੂੰ ਆਉਣ ਵਾਲੀਆਂ ਪੀੜ੍ਹੀਆਂ ਨੂੰ ਜੋੜਨ ਦੇ ਵਿੱਚ, ਅੱਗੇ ਲਿਜਾਣ ਵਿੱਚ ਮਦਦ ਵੀ ਕਰਦੇ ਆ। ਇਸ ਦੇ ਨਾਲ ਨਾਲ ਇਸ ਅਕੈਡਮੀ ਦੁਆਰਾ ਪਿਛਲੇ 15 ਸਾਲ ਤੋਂ ਅੰਤਰਰਾਸ਼ਟਰੀ ਯੁਵਕ ਮੇਲਾ ਕਰਵਾਇਆ ਜਾਂਦਾ, ਜੋ ਇਸ ਸਾਲ ਆਪਣੇ 16ਵੇਂ ਸਾਲ ਦੇ ਵਿੱਚ ਪਹੁੰਚਿਆ, ਜਿਸ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਟੀਮਾਂ ਆਉਂਦੀਆਂ ਨੇ, ਹਾਜ਼ਰੀ ਭਰਦੀਆਂ ਨੇ ਤੇ ਟੀਮਾਂ ਆਪਣੀ ਕਲਾ ਦਾ ਪ੍ਰਦਰਸ਼ਨ ਕਰਦੀਆਂ ਨੇ। ਸੋ ਇਹਨਾਂ ਟੀਮਾਂ ਦੁਆਰਾ ਆਪਣੇ ਗਿੱਧੇ ਭੰਗੜੇ ਦੇ ਪੂਰੇ ਜਲਵੇ ਜੌਹਰ ਦਿਖਾਏ ਗਏ, ਜਿਨ੍ਹਾਂ ਨੂੰ ਦੇਖ ਕੇ ਛੋਟੇ ਬੱਚੇ ਵੀ ਸਿੱਖਦੇ ਆ ਕਿ ਕੱਲ੍ਹ ਨੂੰ ਅਸੀਂ ਵੀ ਇਸ ਤਰ੍ਹਾਂ ਪਰਫਾਰਮ ਕਰਨਾ। ਕਈ ਵਾਰੀ ਮੈਂ ਕਹਿਣਾ ਹੁੰਦਾ ਕਿ ਜਿਹੜਾ ਗਿੱਧਾ ਜਾਂ ਭੰਗੜਾ ਜੋ ਆਪਾਂ ਪਾਉਂਦੇ ਹਾਂ, ਇਹ ਇਕੱਲਾ ਸਾਡਾ ਸੱਭਿਆਚਾਰ ਨਹੀਂ, ਇਹ ਸਾਡੀ ਫਿਜ਼ੀਕਲੀ ਐਕਸਰਸਾਈਜ਼ ਵੀ ਆ। ਜਦ ਅਸੀਂ ਇਹ ਪਰਫਾਰਮ ਕਰਦੇ ਹਾਂ, ਸਾਡੀ ਬਾਡੀ ਐਕਟੀਵਿਟੀ ਕਰਦੀ ਆ, ਜਿੰਮ ਜਾਣ ਦੀ ਲੋੜ ਨਹੀਂ ਪੈਂਦੀ।
ਇਸ ਸੱਭਿਆਚਾਰ ਦੇ ਨਾਲ ਨਾਲ ਅਸੀਂ ਇੱਕ ਤਰ੍ਹਾਂ ਨਾਲ ਵਰਜਿਸ਼ ਵੀ ਕਰਦੇ ਹਾਂ, ਐਕਟੀਵਿਟੀ ਵੀ ਕਰਦੇ ਹਾਂ ਤੇ ਇੱਕ ਜਿਸ ਦੇ ਨਾਲ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਆ, ਸਾਡੇ ਪਰਿਵਾਰਾਂ ਨੂੰ ਸ਼ਾਂਤੀ ਮਿਲਦੀ ਹੈ ਕਿ ਸਾਡੇ ਬੱਚੇ ਸੱਭਿਆਚਾਰ ਨਾਲ ਜੁੜੇ ਹੋਏ ਨੇ। ਤੇ ਇਸ ਲਈ ਸਾਡੇ ਪਰਮਜੀਤ ਧਾਲੀਵਾਲ, ਉਦੈਦੀਪ ਸਿੰਘ ਸਿੱਧੂ, ਗੁਰਦੀਪ ਸ਼ੇਰਗਿੱਲ, ਗੱਲ ਕੀ ਕਰੀਏ, ਜੇ ਇੱਕ ਇੱਕ ਦਾ ਨਾਂ ਲਈਏ ਤਾਂ ਬਹੁਤ ਗੱਲ ਵੱਡੀ ਹੋ ਜਾਂਦੀ ਹੈ। GHG academy ਦੇ ਸਾਰੇ ਮੈਂਬਰ ਵਧਾਈ ਦੇ ਪਾਤਰ ਹਨ ਇਸ ਪ੍ਰੋਗਰਾਮ ਦੀ ਸਫਲਤਾ ਲਈ। ਇਹਨਾਂ ਦਾ ਬਹੁਤ ਵਧੀਆ ਉਪਰਾਲਾ, ਜਿਸ ਵਿੱਚ 500 ਤੋਂ ਵਧੀਕ ਬੱਚਿਆਂ ਨੇ ਪਰਫਾਰਮ ਕੀਤਾ। ਇਸ ਤੋਂ ਇਲਾਵਾ ਅੰਤਰਰਾਸ਼ਟਰੀ ਪੱਧਰ ਤੇ ਬਹੁਤ ਸਾਰੀਆਂ ਟੀਮਾਂ ਨੇ ਸ਼ਿਰਕਤ ਕੀਤੀ ਤੇ ਤਿੰਨ ਵੱਡੇ ਇਨਾਮ ਕੱਢੇ ਗਏ, ਜਿਨ੍ਹਾਂ ਦੇ ਵਿੱਚ ਮੈਂ ਧੰਨਵਾਦ ਕਰਦਾ ਪਹਿਲੇ ਇਨਾਮ ਵਾਲੇ ਸਾਨੇ ਪੰਜਾਬ ਵਾਲੇ, ਜਿਨ੍ਹਾਂ ਨੇ ਇਨਾਮ ਦਿੱਤਾ। ਇਸ ਤੋਂ ਇਲਾਵਾ ਦੋ ਇਨਾਮ ਹੋਰ ਮੇਨ ਤੇ ਇਸ ਤੋਂ ਇਲਾਵਾ ਸਭ ਨੂੰ ਸਨਮਾਨਿਤ ਕੀਤਾ ਗਿਆ। ਤੇ ਆਓ ਲੈ ਚੱਲਦੇ ਹਾਂ ਚੱਲਦੇ ਪ੍ਰੋਗਰਾਮ ਦੇ ਵਿੱਚ ਹੋਰ ਕੀ ਕੁਝ ਰਿਹਾ ਖਾਸ, ਆਓ ਦੇਖਦੇ ਹਾਂ ਜੀ।
ਹੋ ਗਿਆ ਸੁਨਹਿਰੀ ਰੰਗ ਨੀ, ਹਵਾ ਦੇ ਹੁਲਾਰੇ ਨਾਲ ਡੋਲ ਬੱਲੀਏ।
ਸੰਗੀਤ ਅਕੈਡਮੀ ਦੇ ਵੱਲੋਂ ਅੱਜ ਦੇ ਇਸ ਯੁਵਕ ਮੇਲੇ ਦੇ ਵਿੱਚ
Youth Festival ਤੇ ਜਾਈਏ, ਉਹਦੀਆਂ ਟਿਕਟਾਂ ਰੱਖੀਆਂ ਹੁੰਦੀਆਂ, ਪਰ ਆ ਅਸੀਂ ਧੰਨਵਾਦ ਸਭ ਤੋਂ ਪਹਿਲਾਂ
ਤਾੜੀਆਂ ਵਜਾ ਦਿਓ ਜ਼ੋਰਦਾਰ। ਔਰ ਇਹਦੇ ਨਾਲ ਹੀ ਸਾਡੀ ਬੇਟੀ ਅਨੀਸ਼ਾ, ਅਨੀਸ਼ਾ ਆਓ। ਔਰ ਵਾਹਿਗੁਰੂ ਕਰੇ ਫੁਲਕਾਰੀ ਸਦਾ ਫੁੱਲਾਂ ਦੇ ਨਾਲ ਪਰਫਾਰਮ ਕੀਤਾ। ਜੈਸਮੀਨ ਜੌਨ ਹੋਰਾਂ ਨੇ ਵੀ ਪਹਿਲਾਂ ਜਿਹੜੀਆਂ ਮਾਨਮਤੀਆਂ ਆਈਆਂ, ਉਹਨਾਂ ਨੇ ਵੀ ਕਮਾਲ ਕੀਤੀ। ਔਰ ਅੱਜ ਜਿਹੜੇ ਹੁਣ ਪਹੁੰਚੇ ਗਏ ਉਹ ਹੈ ਜੀ ਆਇਆਂ, ਸਾਰਿਆਂ ਦਾ ਨਿੱਘਾ ਸਵਾਗਤ ਕਰਦੇ ਆ।
ਉੱਚੀ ਬੋਲਣੀ ਚਾਹੀਦੀ ਹੈ ਕਿ ਤੁਸੀਂ ਸਿਟੀ ਹਾਲ ਚੱਲ ਜਾਓ, ਉਹਨਾਂ ਨੂੰ ਪਤਾ ਹੋਵੇ ਕਿ ਬੰਦਾ ਕਿਹੜਾ ਸਿਟੀ ਹਾਲ।
ਕੁੜੀਆਂ ਦੀ ਤੰਗੜੀ ਆ ਗਈ ਉਹਦੇ ਨਾਲੇ ਕਹਿੰਦਾ ਹੁਣ ਘਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਸਰਦਾਰ ਕੁਲਵੰਤ ਸਿੰਘ ਜੀ, ਤੁਹਾਡਾ ਧੰਨਵਾਦ। ਤੁਸੀਂ ਹਰ ਟਾਈਮ ਜਦੋਂ ਵੀ ਅਸੀਂ ਆਵਾਜ਼ ਮਾਰਦੇ ਪਹੁੰਚਦੇ ਹਾਂ। ਹਾਂਜੀ, ਕੱਲ੍ਹ ਸਾਡਾ ਮੇਲਾ 26 ਜੁਲਾਈ ਨੂੰ ਜੀ ਦਾ ਜਿਹੜਾ ਯੁਵਕ ਮੇਲਾ ਸੀ, ਬਹੁਤ ਸ਼ਾਨਦਾਰ ਨਿਬੜਿਆ। ਅਸੀਂ ਧੰਨਵਾਦੀ ਹਾਂ ਸਾਡੇ ਸਭ ਤੋਂ ਪਹਿਲਾਂ ਮਹਾਰਾਜ ਜੀ ਦਾ, ਜਿਹਨੇ ਪੂਰਾ ਸਹਿਯੋਗ ਦਿੱਤਾ, ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਤੇ ਮੁੜ ਕੇ ਅਸੀਂ ਮਾਪਿਆਂ ਦਾ, ਬੱਚਿਆਂ ਦਾ ਜਿਹੜਾ ਆਪਦਾ ਕੀਮਤੀ ਟਾਈਮ ਕੱਢ ਕੇ ਬੱਚਿਆਂ ਨੂੰ ਕੈਂਪ ਦੇ ਵਿੱਚ ਲੈ ਕੇ ਆਏ 15 ਦਿਨ।
ਉਸ ਤੋਂ ਬਾਅਦ ਅਸੀਂ ਸਾਡੇ ਸਪਾਂਸਰਾਂ ਦਾ, ਜਿਹਦੇ ਸਦਕਾ ਐਡਾ ਵੱਡਾ ਮੇਲਾ, ਜਿਹਦਾ ਇਕੱਠ ਫੁੱਲ ਹਾਲ ਭਰਿਆ ਵਾ ਸੀਗਾ ਡਾਊਨਟਾਊਨ ਫਰੈਜ਼ਨੋ ਦੇ ਵਿੱਚ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਾਰੀਆਂ ਸੰਸਥਾਵਾਂ ਦਾ ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡਾ ਸਾਥ ਦਿੱਤਾ। ਅਸੀਂ ਉਮੀਦ ਕਰਦੇ ਹਾਂ ਕਿ ਅਗਲੇ ਸਾਲ ਵੀ ਇਸ ਤਰ੍ਹਾਂ ਹੀ ਸਾਡਾ ਤੁਸੀਂ ਸਾਥ ਦਿਓਗੇ ਤੇ ਬੱਚਿਆਂ ਨੂੰ ਆਪਾਂ ਆਪਦੀ ਪੰਜਾਬੀ ਬੋਲੀ ਤੇ ਵਿਰਸੇ ਦੇ ਨਾਲ ਜੋੜੀਏ। ਬਾਕੀ ਜੋ ਵੀ ਤੁਹਾਨੂੰ ਕੋਈ ਕਮੀ ਪੇਸ਼ੀ ਹੋਵੇਗੀ, ਉਹਦੀ ਅਸੀਂ ਮਾਫੀ ਮੰਗਦੇ ਹਾਂ, ਕਿਉਂਕਿ ਐਡੇ ਕਾਰਜ ਵਿੱਚ ਕੋਈ ਨਾ ਕੋਈ ਕਮੀ ਪੇਸ਼ੀ ਤਾਂ ਜ਼ਰੂਰ ਰਹਿ ਜਾਂਦੀ ਹੋਈ ਹੈ। ਜੇ ਕੋਈ ਕਿਸੇ ਵੱਧ ਘੱਟ ਬੋਲਿਆ ਗਿਆ ਜਾਂ ਕੋਈ ਗਲਤੀ ਹੋ ਗਈ, ਉਹਦੇ ਲਈ ਅਸੀਂ GHG academy ਦੇ ਸਾਰੇ ਮੈਂਬਰ ਸਾਹਿਬਾਨ ਤੇ ਵਲੰਟੀਅਰ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਧੰਨ ਧੰਨ ਬਾਬਾ ਨਾਨਕ ਯਾਰੋ, ਕੁੱਲ ਦੁਨੀਆ ਦਾ ਬਾਲੀ, ਬਈ ਦੁਨੀਆ ਉਹਦਾ ਬਾਗ ਬਗੀਚਾ। ਉਹ ਦੁਨੀਆ ਉਹਦਾ ਬਾਗ ਬਗੀਚਾ, ਉਹ ਹੈ ਬਾਗ ਦਾ ਮਾਲੀ, ਬਈ ਇਕਨਾਂ ਨੂੰ ਫਲ ਮੇਵੇ ਲੱਗਦੇ, ਉਹ ਇਕਨਾਂ ਨੂੰ ਪੱਤ ਨਾ ਡਾਲੀ, ਬਈ ਇਕਨਾਂ ਦੇ ਘਰੀਂ ਲਾਲ ਖੇਡਦੇ, ਤੇ ਇੱਕ ਜਾਣ ਜਹਾਨੋਂ ਖਾਲੀ। ਜੋਗੀ ਮੈਂ ਬਣ ਕੇ ਤੇਰੇ ਦਰ ਤੇ ਖੜ੍ਹਾ ਸਵਾਲੀ, ਕਿਰਪਾ ਕਰ ਬਾਬਾ ਭਰ ਦੇ ਝੋਲੀ ਖਾਲੀ, ਕਿਰਪਾ ਕਰ ਬਾਬਾ ਭਰ ਦੇ ਝੋਲੀ ਖਾਲੀ, ਕਿਰਪਾ ਕਰ ਬਾਬਾ ਭਰ ਦੇ ਝੋਲੀ ਖਾਲੀ, ਕਿਰਪਾ ਕਰ ਬਾਬਾ।
ਲਾ ਕੇ ਹੁਣ, ਹਾਂ, ਟਰੰਪ ਨੇ ਤਾਂ ਟੈਰਿਫ ਲਾ ਲਾ ਕੇ ਹੁਣ ਦਿੱਤੀ ਸੁਰਤ ਭੁਲਾਈਏ, ਵੀ ਮੈਂ ਛੱਡ ਦਿੰਨਾ ਦਾਰੂ ਪੀਣੀ। ਹਾਂ, ਮੈਂ ਛੱਡ ਦਿੰਨਾ ਦਾਰੂ ਪੀਣੀ, ਘਰ ਦਾ ਖਰਚ ਘਟਾਈਏ। ਉਹ ਤੂੰ ਬੰਦ ਕਰ ਦੇ ਸੁਰਖੀ ਪਾਊਡਰ, ਹਾਂ, ਤੂੰ ਬੰਦ ਕਰ ਦੇ ਸੁਰਖੀ ਪਾਊਡਰ, ਸਾਦਾ ਜੀਵਨ ਬਿਤਾਈਏ, ਵੀ ਔਖੇ ਸੌਖੇ ਜਵਾਕਾਂ ਨੂੰ ਹੁਣ, ਹਾਂ, ਔਖੇ ਸੌਖੇ ਜਵਾਕਾਂ ਨੂੰ ਹੁਣ ਪੜ੍ਹਨ ਖਾਲੜੇ ਸਕੂਲ ਵਿੱਚ ਪਾਈਏ, ਵੀ ਬਾਪੂ ਨੂੰ ਤਾਂ ਫੀਮ ਨਹੀਂ ਮਿਲਦੀ। ਹਾਂ, ਬਾਪੂ ਨੂੰ ਤਾਂ ਫੀਮ ਨਹੀਂ ਮਿਲਦੀ, ਚਾਹ ਨਾਲ ਡੰਗ ਟਪਾਈਏ। ਚਰਖੇ ਨੂੰ ਦੇ ਗੇੜਾ, ਘਰ ਦਾ ਖੱਦਰ ਹੰਢਾਈਏ, ਚਰਖੇ ਨੂੰ ਦੇ ਗੇੜਾ, ਘਰ ਦਾ ਖੱਦਰ ਹੰਢਾਈਏ, ਚਰਖੇ ਨੂੰ ਦੇ ਗੇੜਾ।
ਸੋ ਹੁਣ ਤੁਸੀਂ ਦੇਖੀ ਸਾਡੀ ਨਵੀਂ ਰਿਪੋਰਟ। ਇਸ ਤੋਂ ਬਾਅਦ ਫਿਰ ਕਿਸੇ ਹੋਰ ਰਿਪੋਰਟ ਦੇ ਨਾਲ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਤੇ ਸਬਸਕ੍ਰਾਈਬ ਕਰੋ ਸਾਡਾ ਚੈਨਲ K Dhalian. ਹਮੇਸ਼ਾ ਵਲੰਟੀਅਰ ਸੇਵਾ ਤੇ ਨਿਮਰਤਾ ਦੇ ਨਾਲ ਤੁਹਾਡੇ ਨਾਲ ਪੇਸ਼ ਆਉਂਦੇ ਹਾਂ। ਜੇ ਕੋਈ ਤੁਹਾਡੇ ਕੋਲ ਵੀ ਕੋਈ ਗੱਲ, ਸੁਝਾਅ ਜਾਂ ਕੋਈ ਰਿਪੋਰਟ ਹੋਵੇ ਤਾਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਤੇ ਸਬਸਕ੍ਰਾਈਬ ਕਰੋ K Dhalian on YouTube। ਰੱਬ ਰਾਖਾ, ਸਤਿ ਸ਼੍ਰੀ ਅਕਾਲ।